ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਦਰ ਸੈੱਟ ਆ ਸਾਰੇ ਵੀਰਾਂ ਦੇ ਘਰ ਪੂਰਾ ਠੀਕ ਹੈ। ਸਾਰੀ ਸਾਰੀ ਵਾਸੀ ਲੈਤੀ ਗਈ ਵਿੱਚ ਯਾਰ। ਕੋਈ ਬੰਦੇ ਨਾਰਾਜ਼ ਹੁੰਦੇ ਆ ਭਰਾ ਆਪਣੇ, ਕਹਿੰਦਾ ਵਾਸੀ ਨਾ ਮਾਰਿਆ ਕਰ ਤੜਕੋ ਤੜਕੇ, ਕਿਉਂ ਸਾਰੇ ਕੰਮ ਦੀ ਜਖਣਾ ਕੱਢ ਦਿੰਦਾ ਐ। ਕੋਈ ਗੱਲ ਨਹੀਂ, ਆਪਾਂ ਹੀ ਉੱਠ ਖੜੇ ਟਾਈਮ ਨਾਲ ਹੀ। ਆਹ ਬਾਈ ਤਾਂ ਬਹੁਤ ਟਾਈਮ ਦਾ ਉੱਠਿਆ, ਇਹ ਤਾਂ ਤੜਕੇ ਮੈਨੂੰ ਲੱਗਦਾ ਪਤਾ ਨਹੀਂ ਪੰਜ ਛੇ ਦਾ ਉੱਠਿਆ ਹਨਾ, ਤੇ ਮੈਂ ਤਾਂ ਹੁਣ ਹੀ ਉੱਠਿਆ ਹਜੇ, ਸਾਢੇ ਅੱਠ ਸਾਢੇ ਅੱਠ ਹੋ ਗਏ। ਤਾਂ ਕਰਕੇ ਵੀ ਚਾਹ ਚੂਹ ਆ ਗਈ ਸੀ ਘਰੋਂ, ਚਾਹ ਆ ਗਈ ਨਾਲ, ਮੈਂ ਕਿਹਾ ਭੁਜੀਆ ਖਾ ਲੈਨੇ ਆਪਣਾ ਹਨਾ, ਫਿਰ ਉੱਠਦੇ ਆ ਦੇਖਦੇ ਆ ਹਨਾ ਕੋਈ ਬਣਾਉਣੇ ਆ ਸੀਨ। ਲਓ ਜੀ, ਕਹਿੰਦੇ ਝੋੜਾਂ ਵਾਲਾ ਮੁੰਡਾ ਵੀ ਪਹੁੰਚਿਆ ਹੋਇਆ ਹੈ। ਗੁੱਡ ਮਾਰਨਿੰਗ ਜੀ। ਨਾਈ ਧੋਈ ਕਰ ਲਈ ਜੀ? ਓਕੇ ਰਿਪੋਰਟਾਂ। ਹੋਰ ਫਿਰ ਕੀ ਹਾਲ ਆ ਚੋਬਰਾ? ਬੜੇ ਟਾਈਮ ਨਾਲ ਆ ਗਿਆ ਤਾਂ ਕਿਵੇਂ ਕਿ ਸਿੱਧਾ ਖਿੱਚਦਾ ਇਧਰ ਨੂੰ ਹੀ? ਠੀਕ ਹੈ। ਹਾਂਜੀ ਮੇਰੇ ਵੀਰੋ, ਤੇ ਰੋਟੀ ਲਈਏ ਬਈ ਘਰੇ, ਘਰੋਂ ਜਾ ਕੇ, ਸੱਚ ਘਰੇ ਆਖੀ ਜਾਂਦਾ ਹੈਗਾ। ਕੋਈ ਚੱਕਰ ਕੀ ਹੈ ਵੀ ਮੁੰਡੇ ਨੇ ਜਾਣਾ ਹਨਾ, ਵਾਟ ਬਹੁਤ ਆ। ਜਿਵੇਂ ਤੁਸੀਂ ਕੱਲ੍ਹ ਵਾਲਾ ਐਸਟੀਮੇਟ ਲਾ ਲਓ ਵੀ ਵਿਚਾਰਾ ਅੱਠ ਵਜੇ ਦਾ ਤੁਰਿਆ, ਹੱਥ ਨੇ ਛੇ ਵਜੇ ਉੱਪੜਿਆ। ਹੁਣ ਅੱਜ ਦਾ ਤੁਰਿਆ ਇਸ ਟਾਈਮ ਦਾ, ਤੇ ਮਸਾਂ ਹੱਥ ਨੂੰ ਕਿਤੇ ਪਿੰਡ ਜਾ ਕੇ ਉੱਪੜਨਾ ਉਹਨੇ ਆਪਦੇ। ਤੇ ਤਾਂ ਕਰਕੇ ਮੈਂ ਕਿਹਾ ਰੋਟੀ ਰਾਟੀ ਲਾਈਏ ਹਨਾ, ਸਫ਼ਰ ਲੰਮਾ ਯਾਰ, ਮੈਂ ਕਿਹਾ ਰੋਟੀ ਤਾਂ ਖਾ ਕੇ ਜਾਈਂ ਬਾਈ ਬਣੇ, ਕੋਈ ਗੱਲ ਨਹੀਂ। ਲਓ ਜੀ, ਤੇ ਕਬੂਤਰ ਵੀ ਕਰ ਲਿਆ ਕਾਬੂ ਮੇਰੇ ਵੀਰੋ ਹਨਾ, ਵੀ ਮੰਨ ਕੇ ਚੱਲੋ ਵੀ ਇੰਨੀ ਵਾਟੋਂ ਭਰਾ ਆਇਆ ਵਿਚਾਰਾ ਚੱਲ ਕੇ, ਮੈਂ ਕੋਈ ਚੱਕਰ ਨਹੀਂ, ਫਿਰ ਕੀ ਹੈ। ਤੇ ਮੇਨ ਮੰਨ ਕੇ ਚੱਲ ਵੀ ਤੇ ਜਿੰਨੇ ਵੀ ਲੈ ਕੇ ਜਾਂਦੇ ਆ ਸਾਰੇ ਇਧਰੋਂ ਲੈ ਕੇ ਜਾਂਦੇ ਆ ਹੈ।
ਹਾਂਜੀ।
ਠੀਕ ਹੈ, ਮੰਨ ਕੇ ਚੱਲੋ ਉਧਰ ਦੂਜੇ ਕਬੂਤਰ ਘਰ ਵਾਲੀਆਂ ਬਾਜ਼ੀਆਂ ਹੁੰਦੀਆਂ, ਦੇਸੀ ਦੂਸੀ ਕਬੂਤਰ ਜ਼ਿਆਦਾ ਉਧਰ ਸ਼ੌਂਕ ਆ ਕਾਲੇ ਚੀਨਿਆਂ ਦਾ।
ਹਾਂਜੀ।
ਮਲਵਈਆਂ ਦਾ ਹਜੇ ਹੁਣ ਚੱਲਿਆ ਟ੍ਰੈਂਡ ਉਧਰ ਮੈਨੂੰ ਲੱਗਦਾ ਹੈ ਹਨਾ।
ਚੱਲਿਆ, ਹਾਂਜੀ, ਘਰ ਵਾਲੀਆਂ ਬਾਜ਼ੀਆਂ।
ਘਰ ਵਾਲੀਆਂ ਬਾਜ਼ੀਆਂ 'ਚ ਮਲਵਈ ਕਾਮਯਾਬ ਰਹਿੰਦੇ ਆ ਉਧਰ, ਮਨ ਭੱਜਦੇ ਨਹੀਂ, ਮਨ ਨਿਕਲਦੇ ਨਹੀਂ ਹਨਾ, ਉਹ ਨਾਲੇ ਜ਼ੋਰ ਵੀ ਵੱਧ ਲਾਉਂਦੇ ਆ।
ਹਾਂਜੀ, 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 ਹਾਂਜੀ।
ਮੰਨ ਕੇ ਚੱਲੋ ਉਧਰ ਟੈਂਪਰੇਚਰ ਵੀ ਠੰਡਾ ਵੀ ਆਪਣੇ ਨਾਲੋਂ ਫਰਕ ਹੈਗਾ ਟੈਂਪਰੇਚਰ ਦਾ ਵੀ?
ਹੈਗਾ, ਹੈਗਾ, ਤਾਂ ਵੈਦਰ ਚੈੱਕ ਕਰਾਈ ਦਿੱਤਾ।
ਫੁੱਲ ਹੀ ਫਰਕ ਹੈ ਜਮਾਂ।
ਹਾਂਜੀ।
ਠੀਕ ਹੈ, ਤੇ ਮੰਨ ਕੇ ਚੱਲ ਜਦੋਂ ਤੱਕ ਮੈਨੂੰ ਪਤਾ ਹੈ ਵੀ ਇਹ ਕਬੂਤਰਾਂ ਨੇ ਉਧਰ ਜਾ ਕੇ ਬੈਠਣਾ ਹੀ ਨਹੀਂ ਆਪਣੇ ਨੇ ਹਨਾ, ਤਾਂ ਕਰਕੇ ਕਹਿੰਦਾ ਵੀ ਉਹੋ ਜਿਹੇ ਕਬੂਤਰ ਦੇ ਦੇ ਕੋਈ। ਇਹ ਹੈਗਾ ਬਈ ਸ਼ੁਭਦੀਪ ਕੋਲੇ ਜਿਹੜਾ ਜਿੱਤਿਆ ਸੀ ਹਨਾ ਮਣੀਆਂ ਵਾਲੇ, ਉਹਦੇ ਭਰਾ ਤੁਹਾਨੂੰ ਦੱਸਿਆ ਸੀ, ਤਿੰਨ ਭਰਾ ਸੀ। ਹਾਂਜੀ ਬਲਜੀਤ ਜੀ, ਆ ਸਕਦੇ ਅੰਦਰ ਤੁਸੀਂ ਵੀ, ਕੋਈ ਡਰ ਵਾਲੀ ਗੱਲ ਨਹੀਂ ਗੀ। ਬਲਜੀਤ ਇੱਧਰ ਆਪਣਾ ਗਿਫਟ ਬਾਕਸ ਰੈਡੀ ਕਰ ਰਿਹਾ ਸੀਗਾ। ਕਰਤਾ ਬ్రో? ਹਾਂ, ਪੂਰਾ ਡਿਜ਼ਾਈਨ ਪਾ ਦੇਣੇ ਤਾਂ ਯਾਰ, ਭਾਵੇਂ ਕਿਤੇ ਮਰਜ਼ੀ ਲੈ ਜਾ ਹਨਾ। ਬੜੀਆਂ ਮੋਹਰੀਆਂ ਮਾਰੀਆਂ ਕੱਢੀਆਂ। ਤੇ ਇਹ ਕਬੂਤਰ ਸੀਗਾ ਉਹਦਾ ਭਰਾ, ਤਿੰਨ ਭਰਾ ਸੀ ਉਹਦੇ, ਚੌਥੀ ਭੈਣ ਸੀ। ਇੱਕ ਭਰਾ ਪਹਿਲਾਂ ਦਿੱਤਾ ਕਿਸੇ ਨੂੰ, ਇੱਕ ਭਰਾ ਇਹ ਘਰੇ ਉੱਡਦਾ ਰਿਹਾ ਬਈ ਸੁੱਕਾ ਘਰੇ ਫੁੱਲ ਗਰਮੀ 'ਚ ਸਾਢੇ ਬਾਰਾਂ, ਇੱਕ, ਡੇਢ ਡੇਢ ਵਜੇ ਜਾਇਆ ਘਰੇ ਫੁੱਲ ਲੋ 'ਚ ਇਹ ਕਬੂਤਰ ਨੇ। ਪਰ ਚੱਕਰ ਤੁਹਾਨੂੰ ਪਤਾ ਹੀ ਆ, ਜ਼ੋਰ ਜ਼ਿਆਦਾ ਮਾਰ ਜਾਂਦੇ ਆ ਨਜਾਇਜ਼, ਪਾਣੀ ਨਹੀਂ ਖਿੱਚਦੀ ਸੀ ਬਈ, ਇੱਕ ਇੱਕ ਦੋ ਦੋ ਦਿਨ ਬੈਠੇ ਰਹਿੰਦੇ ਸੀਗੇ ਮੱਚ ਕੇ ਜਮਾਂ, ਉਹ ਰੌਲਾ ਸੀਗਾ ਇਹਨਾਂ ਦਾ। ਤੇ ਮੰਨ ਕੇ ਚਲੋ ਗਾਂਹ ਬੱਚੇ ਬੁੱਚੇ ਉਡਾ ਦੇਣਗੇ, ਉਮੀਦ ਪੂਰੀ ਆਪਾਂ ਨੂੰ। ਬਾਕੀ ਸ਼ੌਂਕ ਕਰਾਉਣਾ ਆਪਾਂ ਪੂਰੇ ਡਿਟੇਲ ਨਾਲ, ਮਾੜਾ ਇਧਰ ਚਾਨਣ ਚ ਕਰ ਇਹਨੂੰ ਆਹ ਸਵਾਦ ਵਾਲਾ ਵਿਖਾਉਣਾ ਪੂਰਾ ਕਬੂਤਰ ਆਪਾਂ। ਇੱਕ ਮਿੰਟ, ਇਧਰੋਂ ਦਿਖਾਉਣੇ ਆ ਹਨਾ। ਬਾਕੀ ਯਾਰ ਜਿਹੜੇ ਕਬੂਤਰ ਹਨਾ ਰੱਖਦੇ ਕਰਦੇ ਨੂੰ ਤੋਂ ਹੀ ਪਤਾ ਲੱਗ ਜਾਂਦਾ। ਬਾਕੀ ਜਦੋਂ ਜਿਹੜੀ ਚੀਜ਼ ਆਪਣੇ ਉੱਡੀ ਆ ਹਨਾ ਕੋਲੇ, ਉਹ ਤਾਂ ਦੱਸਣ ਦਾ ਲੋੜ ਹੀ ਨਹੀਂਗਾ। ਤੇ ਪੱਲਾ ਪੁੱਲਾ ਖੋਲੀ ਮਾੜਾ ਮੋਟਾ ਇਹਦਾ ਪੱਲਾ, ਬਾਕੀ ਝਾੜ ਪਾਈ ਪਿਆ ਇਹ। ਲਾਲ ਚੀਨੇ, ਰੱਤੇ, ਚਿੱਟੇ ਵੀ ਕੱਢਦੇ ਆ। ਮਾੜੇ ਪੈਰ ਪੂਰ ਵੀ ਦਿਖਾਈ ਦੇ ਚੱਲ ਲੱਗਦੇ ਹੱਥ, ਕੁਛ ਨਹੀਂ ਹੁੰਦਾ।
ਗਹਿਰੇ ਪੰਜਾਂ ਦੇ ਆਏ ਤਾਂ ਪੂਰੇ, ਜਿਵੇਂ ਨੀਲੇ ਜਾਮਣੀ ਪੰਜੇ ਹਨਾ। ਪੰਜੇ ਕਹਿੰਦੇ ਕਿਹੋ ਜਿਹੇ ਹੋਣੇ ਚਾਹੀਦੇ ਆ। ਬਾਕੀ ਮੈਂ ਤਾਂ ਐਡਾ ਕੋਈ ਮੰਨਦਾ ਨਹੀਂ, ਮੈਂ ਤਾਂ ਮੇਨ ਪੱਲੇ 'ਚ ਹੀ ਵੇਹਣਾ ਹੁੰਦਾ ਸਾਰਾ ਕੁਝ, ਠੀਕ ਹੈ। ਇਹ ਹਿਸਾਬ ਕਿਤਾਬ ਕਬੂਤਰ ਦਾ। ਤੇ ਇਹ ਕਬੂਤਰ ਇਹ ਕਬੂਤਰ ਹੋ ਗਿਆ ਸ਼ੁਭਦੀਪ ਵਾਲਿਆਂ ਚੋਂ, ਇਹਨੂੰ ਪਾਲਾ ਬਰੋ ਇਹਦੇ 'ਚ ਆਪਣੇ 'ਚ। ਤੇ ਕਬੂ ਤੇ ਕਬੂਤਰੀ ਆਪਾਂ ਆਪਣੇ ਚੱਕ ਚੱਕਦੇ ਆ ਚੱਲ ਕੇ। ਚੱਲ ਆ ਬਈ ਚੱਕ ਕੇ ਕਬੂਤਰੀ ਵੀ ਆਪਣੀ, ਮੰਨ ਕੇ ਚੱਲ ਕੰਡ ਕਾਂਤ ਵਾਲਿਆਂ ਚੋਂ ਚੱਕ ਲਿਆ, ਬਾਹਰ ਭੇੜ ਦਿੰਦਾ ਮੈਂ। ਕਬੂਤਰੀ ਆਪਣੇ ਚੋਂ ਚੱਕਦੇ ਆ। ਕਬੂਤਰ ਮੰਨ ਕੇ ਚੱਲ ਥੋੜੇ ਜਿਹੇ ਵੱਧ ਸਿਆਣੇ ਆ ਤੇ ਜਾਂਦੇ ਨਹੀਂ। ਤੇ ਆਪਣੇ ਆ ਕਬੂਤਰਾਂ ਥੋੜਾ ਜਿਹਾ ਇੱਕ ਮਾੜਾ ਗੁਣ ਹੈ ਹਨਾ, ਇਹ ਗਰਮ ਹੈ ਥੋੜੇ ਜਿਹੇ, ਭੱਜਣ ਦਾ ਡਰ ਰਹਿੰਦਾ ਇਹਨਾਂ ਦਾ। ਇਹ ਕਬੂਤਰੀ ਆ ਆਪਣੀ, ਇਹਦਾ ਵੀ ਸ਼ੌਂਕ ਡਿਟੇਲ ਚ ਹੀ ਕਰਾਵਾਂਗੇ ਆਪਾਂ। ਇਧਰੋਂ ਮਾੜਾ ਜਿਹਾ ਕਿਤੇ ਚਾਨਣ ਜਿਹੇ ਚ ਕਰ, ਸਵਾਦ ਨਾਲ ਵਿਖਾਉਣੀ ਕਬੂਤਰੀ ਪੂਰੀ ਹੁਣ ਆਪਾਂ। ਤਾਂ ਬਾਹਲੇ ਯਾਰ ਤੜਫੜੀ ਬਾਹਲੀ ਕਰਦੇ, ਮੰਨ ਕੇ ਚੱਲ ਵੀ ਹੱਥ 'ਚ ਹੀ ਨਹੀਂ ਫੜੇ ਤੋਂ ਹਨਾ, ਕਹਿੰਦਾ ਛੱਡ ਦੇ ਛੱਡ ਦੇ, ਇਹ ਤਾਂ ਐਂ ਕਹਿੰਦੇ ਆ ਸਾਨੂੰ। ਲੈ ਬਈ ਇਹ ਕਬੂਤਰੀ ਆ, ਮਾੜਾ ਮੋਟਾ ਪੱਲਾ ਪੁੱਲਾ ਜਿਹਾ ਦਿਖਾ ਦੇ ਯਾਰ, ਭੈਣ ਨਹੀਂ ਤੜਾਊਗੀ ਕੋਈ ਨਾ ਕੋਈ ਜਿਹੜੇ ਹਿਸਾਬ ਤੇ ਕਰੀ ਜਾਂਦੀ ਇਹ ਅੱਜ ਵੀ, ਠੀਕ ਹੈ। ਤੇ ਓਕੇ ਨੇ ਰਿਪੋਰਟਾਂ, ਮਾੜੀ ਜਿਹੀ ਬਸ ਹੁਣ ਦਿਖਾ ਦੇ ਦੂਰੋਂ ਕਾ ਆਪ। ਪੰਜੇ ਪੁੰਜੇ, ਓਹੋ ਹੋ, ਨੰਬਰ ਨਹੀਂ ਨੰਬਰ ਨਹੀਂ ਨੰਬਰ ਨਹੀਂ, ਹਾਂ ਚੁਹੱਤਰ ਨੰਬਰ ਠੱਲ ਪਾਈ ਹੈ ਕੰਡ ਕਾਂਤ ਵਾਲਿਆਂ ਚੋਂ, ਠੀਕ ਹੈ। ਇਹ ਵੀ ਆਪਣੇ ਕੋਲ ਉੱਡੀ ਆ ਬਾਈ ਕਬੂਤਰੀ ਫੁੱਲ, ਤੂੰ ਵੀਡੀਓ ਵੇਂਦਾ ਹੋਵੇਂਗਾ ਟੂਸੇ ਟੌਰੀ ਵਾਲੀ। ਮੈਨੂੰ ਲੱਗਦਾ ਤਿੰਨ ਸਾਢੇ ਤਿੰਨ ਵਜੇ ਬੈਠੀਆਂ ਸੀ ਉਦਣ ਘਰੇ ਸ਼ਾਇਦ ਇਹ ਚਾਰ ਕਬੂਤਰੀਆਂ, ਤੇ ਉਹ ਵੀ ਤੈਨੂੰ ਪਤਾ ਹੀ ਉੱਡਦੇ ਹੀ ਆ, ਫੁੱਲ ਹੀ ਉੱਡਦੇ। ਕੰਡ ਕਾਂਤ ਵਾਲੀ ਇਹਦੀ ਭੈਣ ਸੀਗੀ ਸਟਾਰਟਿੰਗ।
ਤੇ ਤਾਂ ਹੀ ਤੁਹਾਡੇ ਕੋਲ ਆਏ ਆ ਤੇ ਭਰਾ ਕਬੂਤਰ ਲੈਣ ਆਏ ਆ ਉਹਦੇ ਤੇ ਵੇਖ ਕੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਉੱਡਦੇ ਵੇਖ ਕੇ ਹੈ, ਠੀਕ ਹੈ।
ਹਾਂਜੀ।
ਇਹਦੀ ਭੈਣ ਇੱਥੇ ਛੱਡੀ ਸੀ ਆਪਾਂ ਇਹਨਾਂ ਦੇ ਪਿੰਡ ਝੋੜਾਂ, ਹਰਾ ਕੰਡ ਗੁਲਾਬੀ ਕਾਂਤ, ਚਿੱਟੀਆਂ ਦੀ ਬਾਹਲੀ ਉੱਡਦੀ ਹੁੰਦੀ ਸੀ ਜਿਹੜੀ ਭੱਜ ਗਈ ਸੀ ਲਾਸਟ ਟਾਈਮ 'ਚ, ਉਹਦੀ ਭੈਣ ਹੀ ਇਹ।
ਜੀ। ਹਾਂਜੀ। ਹਾਂਜੀ।
ਇਹ ਮੈਂ ਕਢਾਈਆਂ ਸੀ ਆਪਣੀ ਮਾਰਦਾ, ਇਹ ਮੈਂ ਤਿੰਨ ਝੋਲਾਂ ਕਢਾਈਆਂ ਸੀ, ਛੇ ਬੱਚੇ ਸੀਗੇ, ਤੇ ਆਹ ਲਾਸਟ ਕਬੂਤਰੀ ਮੇਰੇ ਕੋਲ ਰਹਿ ਗਈ ਸੀ ਇਹਨਾਂ ਚੋਂ, ਇਹ ਮੈਂ ਤੈਨੂੰ ਦੇਤੀ।
ਠੀਕ।
ਬਾਕੀ ਉਹਨਾਂ ਦੇ ਸਭ ਚੁਕਾਤੇ ਮੈਂ, ਠੀਕ ਹੈ ਨੀ, ਕੁਛ ਭੱਜ ਗਏ ਕੁਛ ਲੈ ਗਏ ਬਈ ਮੈਂ ਆਪਣੇ ਮੰਗਣ ਵਾਲੇ ਯਾਰ ਮਿੱਤਰ।
ਜਾਓ, ਇੱਕ ਝੋਲੇ ਚ ਲਵਾ ਜਾਣਗੇ ਲੋਡ ਕੀ ਬਸ।
ਓਕੇ ਹੈ, ਹਾਂ ਆ ਜਾਣਗੇ, ਕਰ ਦੇਣਾ ਸੈਟਿੰਗ ਮੈਂ ਇਹਨਾਂ ਦੀ। ਤੂੰ ਚੱਲ ਅਸੀਂ ਆ ਗਏ। ਮੈਂ ਕਿਹਾ ਬਾਬੇ ਥਾਮਣੇ ਕੱਢ ਲਗੇ ਸੀ ਵੀਡੀਓ ਚ ਲਾਉਣ ਵਾਸਤੇ। ਮੈਂ ਨਿਕਲਾ ਗੱਡੀ ਲੈ ਕੇ। ਲਓ ਜੀ ਨਵਾਂ ਮੋਟਰਸਾਈਕਲ ਦਾ ਫੜਾਇਆ ਨਾ ਹੋਵੇ ਸਾਨੂੰ, ਨਵੇਂ ਮੋਟਰਸਾਈਕਲ ਦਾ ਜਲੂਸ ਕੱਢ ਦੇ। ਚੱਲ ਵੀ ਟੀਮ ਸਾਰੇ ਦੇਖ ਰਹੇ ਆ ਤੇ ਦੇਖੋ, ਮੈਂ ਮੁੰਡੇ ਨੂੰ ਚੜਾਈਏ ਬਾਹਰ ਨੂੰ, ਸੌਖਾ ਹੋ ਜਾਊਗਾ ਹਨਾ, ਇੰਨਾ ਟਾਈਮ ਨਾਲ ਪਹੁੰਚ ਜਾਣਾ ਵਿਚਾਰ ਨੇ ਪਿੰਡ। ਮੇਰੇ ਵੀਰੋ ਅੱਡੇ ਤੇ ਆਏ ਤੇ ਆਉਣ ਸਾਰ ਹੀ ਬੱਸ ਆ ਗਈ ਉਧਰੋਂ, ਠੀਕ ਹੈ ਕਿ ਨਹੀਂ। ਆ ਭਰਾ ਨੇ ਕਰ ਲਏ ਪੈਕ ਹਨਾ, ਕਹਿੰਦਾ ਟਿਕਟ ਟੁਕਟ ਲੱਗਦੀ ਆ, ਪਤਾ ਨਹੀਂ ਕੀ ਸੀ ਨਾ ਵਿੱਚ ਆ ਕੇ ਖੋਲ ਲੂਗਾ ਆਪੇ। ਬਾਕੀ ਜਾਨਵਰ ਓਕੇ ਦਿੱਤੇ ਆ, ਉੜਦੇ ਦਿੱਤੇ ਆ, ਬਾਕੀ ਗਾਂ ਤੇਰੀ ਕਿਸਮਤ ਆ ਬਈ ਹਨਾ, ਆਪਣੇ ਕੋਲੋਂ ਆਪਾਂ ਚੰਗੇ।
ਰਿਜ਼ਲਟ ਵੀ ਦੱਸਾਂਗੇ ਤੁਹਾਨੂੰ।
ਹਾਂ ਰਿਜ਼ਲਟ ਵੀ ਦੱਸਾਂਗੇ, ਤੇ ਬਾਕੀ ਗਾਂ ਕਿਸਮਤ ਹੁੰਦੀ ਹੈ ਨਾ, ਤਾਂ ਲੱਗੇ ਨਾ ਲੱਗੇ ਦੀ ਗੱਲ ਹੈ, ਆਪਦੇ ਵੱਲੋਂ ਉੜਦੇ ਦੇ ਦੇ ਜਾਨਵਰ, ਠੀਕ ਹੈ ਕਿ ਨਹੀਂ। ਮੈਂ ਕਦੇ ਬੱਸ 'ਚ ਆਈ ਟਰੱਕ ਚੜਾਉਣ ਲੱਗੀ। ਚੱਲ ਬ్రో ਕੱਢ ਆਪਣਾ ਮੋਟਰਸਾਈਕਲ, ਮੁੰਡੇ ਨੂੰ ਬੱਸ ਤੇ ਚੜਾਤਾ, ਹੋ ਜਾਂਦੀ ਸਾਹਮਣੇ ਰਘੂ ਰਾਜ ਬਠਿੰਡਾ ਲੰਬੀ ਬਠਿੰਡਾ ਲਿਖਿਆ ਪਿੱਛੇ ਉਹਦੇ, ਠੀਕ ਹੈ ਕਿ ਨਹੀਂ।
ਸ਼ਾਮ ਨੂੰ ਸੱਤ ਵਜੇ ਨੇ ਘਰੇ।
ਤੇ ਅਸੀਂ ਵੀ ਚੱਲਦੇ ਆਂ ਜਾ ਕੇ ਪਹਿਲਾਂ ਬਲਜੀਤ ਦਾ ਕੇਸ ਸੋਲਵ ਕਰਦੇ ਆਂ। ਬਲਜੀਤ ਤੇ ਕੇਸ ਪੈ ਗਿਆ, ਪਰਚੇ ਚੱਲ ਰਿਹਾ ਬਲਜੀਤ ਤੇ, ਧਰਮ ਵਾਲੀ ਗੱਲ ਆ ਜਾਵਾਂ ਹਨਾ, ਥਾਣੇ ਠਾਣੀ ਹੋਣਾ ਪਊਗਾ ਸਾਨੂੰ। ਆ ਗਏ ਜੀ ਘਰੇ, ਤੇ ਘਰੋਂ ਲਿਆਂਦੀ ਆਪਾਂ ਆਈਸ ਵਾਟਰ ਠੰਡਾ ਕਰਨ ਲਈ। ਲਓ ਜੀ, ਤੇ ਕਹਿੰਦੇ ਟੋਕਰੀਆਂ ਟਾਕਰੀਆਂ ਲਾਤੀਆਂ ਏ ਭਾਈ, ਠੀਕ ਹੈ। ਦੋ ਜੋੜੀਆਂ ਸਪੈਸ਼ਲ ਹਨਾ, ਇੱਕ ਦੇ ਆਂਡੇ ਉਂਡੇ ਚੱਕਣੇ, ਇੱਕ ਦੇ ਬੱਚੇ ਬੁੱਚੇ ਕਢਾਉਣੇ ਆ। ਮੇਨ ਮੇਨ ਜੋੜੀਆਂ ਮੈਂ ਕਿਹਾ ਦੋ ਤਿੰਨ ਵਗੈਰਾ ਲਾ ਦੇਣੇ ਜਿਹਨਾਂ ਦੀ ਬਾਹਲੀ ਲੋੜ ਹੈ, ਤੇ ਬਾਕੀ ਫਿਰ ਬਾਅਦ ਚ ਲਾ ਦਿਆਂਗੇ। ਮੈਂ ਕਮਰੇ ਦੀ ਸਾਫ ਸਫਾਈ ਕਰਦੀ ਲੱਗਦੇ ਹੱਥ ਨਾਲ, ਇੱਟਾਂ ਉਟਾਂ ਵੀ ਕਰਾਂਗੇ, ਚੱਕਾਂਗੇ ਉਹ ਕੰਮ ਵੀ। ਉਦੋਂ ਪਹਿਲਾਂ ਮੈਂ ਕਮਰਾ ਬਾਹਲਾ ਜ਼ਿਆਦਾ ਹੀ ਗੰਦਾ ਹੋਇਆ ਪਿਆ ਬਾਬਿਓ। ਤੇ ਇੱਧਰ ਲਾ ਦੀਆਂ ਦੋਵੇਂ ਟੋਕਰੀਆਂ ਕਿਰਾਂ ਟੈਂਪਰੇਰੀ ਜੀਆਂ, ਮੇਨ ਦੋ ਤਿੰਨ ਜੋੜੀਆਂ ਲਾ ਦਿਆਂਗੇ, ਬਾਕੀ ਜੋੜੀਆਂ ਬਾਅਦ ਬੂਚ ਲਾਵਾਂਗੇ, ਠੀਕ ਹੈ। ਇੱਕ ਤਾਂ ਗਰਮੀ ਬਾਹਲੀ ਹੋ ਜਾਂਦੀ ਹੈ ਬਾਬੇ ਯਾਰ, ਜਦੋਂ ਸਾਡਾ ਹਨਾ ਕੰਮ ਸਟਾਰਟ ਕਰਨ ਦਾ ਟਾਈਮ ਹੁੰਦਾ ਉਦੋਂ ਨੂੰ ਬੁਰਾ ਹਾਲ ਹੋ ਜਾਂਦਾ ਗਰਮੀ ਨਾਲ, ਗਰਮੀ ਬਹੁਤ ਜ਼ਿਆਦਾ ਹੈ। ਤੇ ਇੱਧਰ ਆਹ ਦੂਜਾ ਹਨਾ ਝੋੜ ਵਾਲਾ ਮੁੰਡਾ ਕਹਿੰਦਾ ਵੀ ਛਤਰੀਆਂ ਛੁਤਰੀਆਂ ਸਭ ਸਮਾਨ ਜਿਹੜਾ ਮੰਨ ਕੇ ਜਿਹੜੇ ਕੰਮ ਦਾ ਸਮਾਨ ਉਹ ਸਭ ਸਾਂਭ ਤਾ, ਜਿਹੜਾ ਗੰਦ ਪਿਲਾ ਉਹ ਸਭ ਪਾਸੇ, ਛਤਰੀਆਂ ਢਾਂਗਾਂ ਢੂੰਗਾਂ, ਕਹਿੰਦਾ ਵੀ ਆਪਾਂ ਨੂੰ ਲੋੜ ਨਹੀਂ ਇਹ ਚੀਜ਼ਾਂ ਦੀ। ਮੈਂ ਕਿਹਾ ਸਹੀ ਗੱਲ ਆ, ਨਹੀਂ ਲੋੜ। ਕਹਿੰਦਾ ਆਪਾਂ ਨੂੰ ਅੰਦਰ ਲਾ, ਮੈਟ ਮੂਟ ਕੱਢ ਕੇ ਸਾਰੇ ਅੰਦਰ ਲਾ ਇੱਕ ਪਾਸੇ, ਬਾਅਦ ਚ ਧੋ ਧਾ ਦੇਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਹਿਲਾਂ ਆ ਦੇਖੋ ਚੱਕੀ ਜਾਂਦਾ ਸਾਰੀਆਂ ਛਤਰੀਆਂ ਛੁਤਰੀਆਂ। ਤੇ ਮੈਂ ਵੀ ਪਹਿਲ ਦੇ ਆਧਾਰ ਤੇ ਆਪਾਂ ਕਮਰਾ ਕੂਮਰਾ ਸਾਫ਼ ਕਰਦੇ ਹਾਂ ਜੱਜ ਕੇ ਹਨਾ, ਸਾਰਾ ਗੰਦ ਪਿਲ ਚੱਕ ਕੇ ਨਾ ਇਹਨੂੰ ਕਲੀਨ ਕਰਕੇ ਵੀ ਕੋਈ ਵੀ ਫਾਲਤੂ ਦੀ ਚੀਜ਼ ਨਾ ਹੋਵੇ ਇੱਥੇ ਬਸ, ਕਿਉਂਕਿ ਹੁਣ ਕਿਹੜਾ ਕੋਈ ਜਿਹੜਾ ਖਾਸ ਕੰਮ ਹੈ ਕਬੂਤਰਾਂ ਦਾ, ਤੇ ਭੈੜਾ ਲੱਗਦਾ ਯਾਰ ਹਨਾ। ਮੰਨ ਕੇ ਚੱਲੋ ਦੇਖੋ ਬਾਹਲਾ ਗੰਦ ਪਿਲ ਵੱਜਿਆ, ਵੈਸੇ ਮੈਨੂੰ ਤਾਂ ਨਹੀਂ ਲੱਗਦਾ ਆਇਆ ਗਿਆ ਹੁੰਦਾ ਜਦੋਂ ਕੋਈ, ਉਦੋਂ ਫਿਰ ਔਖਾ ਹੋ ਜਾਂਦਾ। ਤੇ ਅਸਤਰ ਸ਼ਾਸਤਰ ਘਟ ਗਏ ਸੀ ਆਪਣੇ ਕੋਲੇ, ਤੇ ਘਰੋਂ ਚੱਕ ਕੇ ਲਿਆਂਦੇ ਬ్రో। ਜਾਲੇ ਜੂਲੇ ਲੱਗੇ ਪਏ, ਕਹਿੰਦੇ ਜਾਲੇ ਲੱਗੇ ਤਾਂ ਬਹੁਤ ਮਾੜੇ ਹੁੰਦੇ ਆ ਹਨਾ। ਮੈਂ ਵੀ ਏਡੇ ਅਸੀਂ ਆਪ ਹੀ ਏਡੇ ਕੜਮੇ ਅਸੀਂ ਮਾੜੇ ਆ ਪਹਿਲੀ ਗੱਲ ਤਾਂ ਇੱਥੇ ਹਨਾ ਰਹਿੰਦੇ, ਜੇ ਅਸੀਂ ਇੱਥੋਂ ਨਿਕਲ ਜੇ ਘਰ ਸੈੱਟ ਹੀ ਹੋ ਜੇ ਖਣੀ, ਇਕੱਲੇ ਕਬੂਤਰ ਤੰਦਰੁਸਤੀ ਹੋ ਜਾਣ। ਸਾਰਾ ਸਮਾਨ ਸਮੂਨ ਕੱਢਤਾ ਬਈ, ਮੰਜੇ ਬਿਸਤਰੇ ਇੱਕ ਇੱਕ ਚੀਜ਼ ਕੱਢਤੀ ਬ్రో, ਬਹੁਤ ਹੀ ਜ਼ਿਆਦਾ ਗੰਦ ਵੱਜਿਆ ਪਿਆ ਸੀਗਾ ਯਾਰ, ਇੰਨਾ ਤਾਂ ਨਾ ਨਰਕ ਬਣਿਆ ਪਿਆ ਸੀ ਇੱਥੇ, ਉਹਦਾ ਕਰਕੇ। ਅੱਛਾ ਡੋਲੀ ਵੀ ਤੈਨੂੰ ਰੋੜ ਲੈਂਦੀ, ਟਾਇਰ ਟੂਰ ਨਹੀਂ ਟੁੱਟਿਆ ਦਾ ਕੋਈ ਅੰਗਾ ਵੰਗਾਂ ਦੀ ਇਹ ਜਾਂ ਜਾਲੇ ਵਾਲਾ ਅਸਤਰ ਲਿਆਂਦਾ ਮੈਂ, ਜਾਲੇ ਲਾਉਣ ਵਾਲਾ ਫੜਦਾ ਉਤਲਾ। ਹਾਂ ਤੇ ਬਾਕੀ ਆ ਸਾਰਾ ਜੱਜ ਕੇ ਕਰਦਾ ਨਾ ਕਮਰਾ ਚੰਗੀ ਤਰ੍ਹਾਂ ਕਲੀਨ ਕਰਦੇ ਆ ਬਾਬੇ। ਲਓ ਭਾਈ ਲੱਗੇ ਹੋਏ ਆ ਸਾਫ ਸਫਾਈ ਕਰਨ। ਓਹੋ ਇਹ ਹੁੰਦਾ ਹੈ ਹਾਰਡ ਵਰਕ ਮੇਰੇ ਵੀਰੋ, ਜਲੂਸ ਨਿਕਲਦਾ ਇਹ ਅੱਖਾਂ ਮੁੜਕਾ ਹੋਇਆ ਹੀ ਠੀਕ ਹੈ, ਇਹ ਤਾਂ ਜਿਵੇਂ ਐਸਿਡ ਦਾ ਕੰਮ ਹੀ ਕਰਦਾ, ਅੱਖੀ ਬੰਦ ਕਰ ਦਿੰਦਾ ਹੈ। ਦਿਖਾਉਣਾ ਤੁਹਾਨੂੰ ਕਮਰਾ ਵੀ, ਕੋਈ ਗੱਲ ਨਹੀਂ। ਆ ਦੇਖੋ ਪਤਾ ਇੱਧਰ ਕਰਤੀ ਛੱਡ ਝਾੜੂ ਵਾਲੀ, ਗੰਦ ਵੇਖੋ ਯਾਰ, ਮਿੱਟੀ ਵੇਖੋ, ਐਂ ਲੱਗਦਾ ਜਿਵੇਂ ਟਿੱਬੇ ਤੋਂ ਝਾੜੂ ਮਾਰ ਕੇ ਲਿਆਂਦਾ ਹੁੰਦਾ ਹਨਾ। ਅੰਦਰ ਵੇਖੋ ਪਹਿਲਾਂ ਕੀ ਹਾਲ ਸੀ ਕਮਰੇ ਦਾ ਤੇ ਹੁਣ ਵੇਖੋ ਵਧੀਆ ਬਣ ਗਿਆ ਨਾ। ਬਾਕੀ ਪੱਕਾ ਛੱਡਦੇ ਵੀ ਰਹੇ ਹੁਣ ਨਾ, ਸਾਰਾ ਸਮਾਨ ਬਾਹਰ ਟੱਪ ਜੂਗਾ ਆਪਣਾ। ਸਾਫ ਸਫਾਈ ਕਰਤੀ ਬਈ ਓਕੇ ਰਿਪੋਰਟ ਨੇ, ਤੇ ਸਾਰਾ ਸਮਾਨ ਸਮੂਨ ਅਸੀਂ ਚਿਣ ਕੇ ਲਾ ਦੇ ਸਾਂਭ ਦੀ ਵਧੀਆ, ਫਿਰ ਦੱਸਦੇ ਹਾਂ। ਹੁਣ ਚੱਲਦੇ ਹਾਂ ਖੇਤ ਨੂੰ, ਮੋਟਰਾਂ ਮਾਟਰਾਂ ਛੱਡ ਕੇ ਅੱਗੇ ਝੋਨੇ 'ਚ ਕਰਕੇ ਪਾਣੀ ਪੂਰਾ ਨਾਲੇ। ਹਾਂ ਹੀ ਕੱਢ ਲਾ, ਕੋਈ ਗੱਲ ਨਹੀਂ। ਜਿਹੜੀ ਮੋਟਰ ਆਪਾਂ ਕੱਲ ਉਹ ਕਰਕੇ ਦੇ ਫਿਕਸ, ਉਹ ਵੇਖਦੇ ਚੱਲਦੀ ਹੈ ਕਿ ਨਹੀਂ ਹਨਾ। ਅੱਜ ਨਹੀਂ ਮੈਨੂੰ ਲੱਗਦਾ ਕੰਮ ਆਪਣੇ ਤੋਂ ਕੋਈ ਦੂਜਾ ਹੋਣਾ ਨਾ ਕੁੱਡਿਆਂ ਵਾਲਾ, ਕਿਉਂ ਅੱਜ ਹੋਰ ਕੰਮ ਵਾਲੇ ਸੀ, ਤੁਹਾਨੂੰ ਆਪ ਨੂੰ ਹੀ ਪਤਾ। ਉਹ ਭਾਈ ਇੱਕ ਖੇਤ ਤਾਂ ਮੋਟਰ ਛੱਡ ਗਏ, ਇੱਕ ਹਿਸਾਬ ਤੱਕ ਪੰਜ ਛੇ ਹੀ ਛੱਡ ਕੇ ਗਏ ਆ। ਤੇ ਚੱਲਦੀ ਹੈ ਕੀ ਦੂਜੇ ਖੇਤ ਵੀ ਮੋਟਰ ਚੱਲੀ ਜਾਂਦੀ, ਬਸ ਉਧਰ ਵੀ ਨਿਗਾਹ ਮਾਰ ਜਾਂਗੇ ਵੀ ਸਹੀ ਆ, ਓਕੇ ਰਿਪੋਰਟਾਂ। ਇੱਧਰ ਵੀ ਛੱਡ ਰੱਖਿਆ ਜੀ ਦੋ ਕਿਆਰਿਆਂ 'ਚ, ਨਹੀਂ ਤਿੰਨਾਂ 'ਚ ਹੀ ਪਈ ਜਾਂਦਾ ਬ్రో, ਹਨਾ? ਨਹੀਂ ਨਹੀਂ, ਤਿੰਨਾਂ 'ਚ ਨਹੀਂ, ਇਹਦਾ ਬੰਦ ਹੈ। ਕਰਤੀ ਨਾ ਫਿਰ ਮੋਟਰ। ਕੱਲ ਇਹ ਕਰਕੇ ਗਏ ਆ ਅਸੀਂ, ਬਹੁਤ ਜ਼ੋਰ ਲੱਗਾ ਬਾਬਿਓ। ਕੱਲ ਸਾਰੀ ਆਹ ਮਿੱਟੀ ਕੱਢੀ ਮੈਂ ਇੱਥੋਂ, ਠੀਕ ਹੈ ਕਿ ਨਹੀਂ? ਨਾਲ ਮੋਟਰ ਹੁਣ ਆਏ ਨਾ ਹੁਣ ਆਏ ਕਹਿਣ ਲੱਗਾ ਸੀ ਸਾਰੀ ਮੋਟਰ ਪਾਈ ਨਾਲ ਮੈਂ, ਮੋਟਰ ਤਾਂ ਸਾਰੀ ਪੈਣੀ ਸੀਗੀ। ਤੇ ਆਹ ਪੈਪ ਇਹਦੇ ਉੱਤੇ ਰੱਖਦੀ ਕਿਉਂ ਫਿਰ ਪਹਿਲਾਂ ਨਾ ਤਰ ਜਾਂਦੀ ਕੋਈ ਕਦੇ ਕਦੇ, ਤੇ ਬਸ ਕੇ ਰਾਹ ਲੱਗ ਜੂ, ਦੋ ਕਿੱਲੇ ਖੁੱਲੀ ਛੱਡੀ ਜਾਂਦੀ, ਆਪੇ ਪਈ ਜਾਊਗਾ ਬਸ। ਮੈਂ ਤਾਂ ਇੱਕ ਅੱਧੇ ਰਹਿਣਾ, ਤੁਹਾਨੂੰ ਪਤਾ ਵੀ ਅਣਸਰ ਦੇ ਨੂੰ ਉਦੋਂ ਬਾਅਦ ਤਾਂ ਆਉਂਦਾ ਹੀ ਨਹੀਂ। ਤੇ ਇਹਨੂੰ ਆਪਾਂ ਇੱਥੇ ਜੇ ਕਿਤੇ ਐ ਫਸਾ ਚੱਲਦੇ ਆ ਐਂ ਕਰਕੇ, ਠੀਕ ਹੈ ਕਿ ਨਹੀਂ? ਓਕੇ ਨੇ ਰਿਪੋਰਟਾਂ?
ਕਾਲਸਰੀ ਦੇ ਮਾਂ ਦਾ ਭਰਾ ਜਿਹੜਾ।
ਹਾਂ, ਉਹ ਵੀ ਬੈਠਾ, ਕੋਈ ਚੱਕਰ ਨਹੀਂ।
ਹਾਂ।
ਲਓ ਜੀ, ਤੇ ਇਹ ਕਬੂਤਰੀਆਂ ਵੀ ਦਿੰਨੇ ਆ ਹਨਾ ਚੋੜਾਂ ਵਾਲੇ ਮੁੰਡੇ ਨੂੰ, ਮੰਨ ਕੇ ਚਲੋ ਯਾਰ ਵੀ ਚੱਕਰ ਆਏ ਹਨਾ ਵੀ ਕਬੂਤਰ ਸਾਰੇ ਇੱਥੋਂ ਹੀ ਗਏ ਆ ਹਨਾ। ਆ ਫੜੀ ਬਸ ਕੈਮਰੇ ਨਾਲ ਵੀਡੀਓ ਬਣਾ, ਮੈਂ ਵਿਖਾ ਦਾਂ ਕਬੂਤਰੀਆਂ। ਚੱਕਰ ਵੀ ਇਹ ਕਬੂਤਰ ਵੀ ਇੱਥੋਂ ਗਏ ਆ ਸਾਰੇ, ਤੇ ਵੀ ਫਿਰ ਉਹਨਾਂ ਨਾਲ ਮੈਂ ਕਿਹਾ ਵੀ ਜੋੜੀਆਂ ਵੀ ਮੈਂ ਆਪਦੇ ਹਿਸਾਬ ਤੇ ਬਣਾ ਕੇ ਦੇ ਦਿੰਦਾ ਤੈਨੂੰ ਯਾਰ ਹਨਾ। ਲਗਭਗ ਸਾਰਿਆਂ ਨਾਲੋਂ ਵੱਧ ਕਬੂਤਰ ਗਏ ਇਹ ਮੁੰਡੇ ਕੋਲੇ ਆ। ਇਹਦੇ ਕੋਲੇ ਪਹਿਲਾਂ ਵੀ ਜਾਵੜੇ ਕਬੂਤਰ ਤੇ ਕਬੂਤਰ ਵੀ ਬਹੁਤ ਗਏ ਤੇ ਕਬੂਤਰੀਆਂ ਵੀ ਜਾਂਦੀਆਂ ਹੁਣ ਹਨਾ ਉਹਨਾਂ ਵਾਸਤੇ। ਇਹ ਆ ਬਈ ਵੱਡੇ ਟੂਸਿਆਂ ਵਾਲੇ ਦੀ ਪੱਠੀ ਹੈ, ਵੱਡੇ ਟੂਸਿਆਂ ਵਾਲੇ ਦੀ ਸਿੱਧੀ ਪੱਠੀ ਹੈ ਜਾਵਾਂ, ਠੀਕ ਹੈ ਕਿ ਨਹੀਂ? ਇਹ ਕਰੋ ਚੈੱਕ ਕਬੂਤਰੀ, ਲਾਲ ਚੀਨੇ ਕੱਢਦੇ ਆ ਉਹ ਇਹੋ ਜੇ ਤੇ ਕਾਲੇ ਚੀਨੇ। ਮੇਨ ਉਹਨਾਂ ਦੀ ਇੱਕ ਗੱਲ ਤੋਂ ਪਛਾਣ ਹੈ, ਵੈਸੇ ਤਾਂ ਦੱਸਣੀ ਚਾਹੀਦੀ ਨਹੀਂ ਹੁੰਦੀ, ਚਲੋ ਸੋਨੂੰ ਨਹੀਂ ਦੱਸਦਾ ਪਰ ਮੈਨੂੰ ਪਤਾ ਹੈ, ਜਿਹੜੇ ਵੱਡੇ ਟੂਸਿਆਂ ਵਾਲੇ ਦਾ ਕੋਈ ਵੀ ਪੱਠਾ ਪੱਠੀ ਹੋਇਆ ਮੈਨੂੰ ਉਹਦੀ ਅੱਖ ਤੋਂ ਪਤਾ ਲੱਗ ਜੂ ਵੀ ਇਹ ਉਹਦੇ ਬਲੱਡ ਚੋਂ ਹੈ। ਮੇਨ ਉਹਦੀ ਅੱਖ ਚੋਂ ਹੀ ਪਛਾਣ ਆ, ਉਹਦੀ ਅੱਖ ਹੀ ਹੋਰ ਦੇ ਬੱਚੇ ਕੱਢਦਾ, ਉਹੋ ਜਿਹੀ ਅੱਖ ਹੁੰਦੀ ਨਹੀਂ ਜਿਹੋ ਜਿਹੀ ਅੱਖ ਦੇ ਉਹਦੇ ਬੱਚੇ ਹੁੰਦੇ ਆ। ਇੱਕ ਕਬੂਤਰੀ ਆਹ ਚੈੱਕ ਕਰੋਗੇ, ਇਹ ਵੀ ਵਿਖਾਉਣ ਵਾਲੀ ਚੀਜ਼ ਹੈ, ਲੱਗਦਾ ਪਤਾ ਹੀ ਵਾਕਈ ਕੋਈ ਚੀਜ਼ ਹੈਗੀ ਹੈ। ਇਹ ਸ਼ੁਭਦੀਪ ਕਿਆਲਿਆਂ ਚੋਂ ਹੈ, ਜਿਹਦਾ ਭਰਾ ਬਾਈ ਜਿੱਤਿਆ। ਵੈਸੇ ਤਾਂ ਬਹੁਤ ਮੈਨੂੰ ਆਪ ਨੂੰ ਖੁਦ ਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਸੀ ਇਹ ਕਬੂਤਰੀ, ਝਾੜ ਪਾਈ ਪਈ ਆ ਹੁਣ ਤਾਂ ਆ ਦੇਖੋ। ਤੇ ਪਰ ਮੰਨ ਕੇ ਚਲੋ ਸੋਹਣੀ ਕੀ ਕਰੂ ਹੁਣ ਆਪਾਂ ਨੂੰ, ਜਦੋਂ ਵੀ ਆਪਣੇ ਤਾਂ ਫਿਰ ਕੰਮ ਹੀ ਕੋਈ ਨਹੀਂ, ਇਹਨੇ ਮੰਨ ਕੇ ਚਲੋ ਵੀ ਬੱਚੇ ਬੁੱਚੇ ਕਢਾ ਲੂਗਾ ਪੰਜੇ ਪੁੰਜੇ ਹਨਾ। ਵੀ ਕੁਆਲਿਟੀ ਵੇਖੋ ਯਾਰ, ਪੰਜੇ ਨੌਂਦਰਾਂ, ਪੰਜੇ ਪੰਜਾਂ ਦਾ ਕਲਰ, ਨੌਂਦਰਾਂ ਦਾ ਕਲਰ ਦੇਖ ਲੈ ਪਹਿਲਾਂ ਤੁਸੀਂ, ਠੀਕ ਹੈ ਕਿ ਨਹੀਂ? ਦੇਖ ਲੈਣਾ ਦੋਵੇਂ ਚੀਜ਼ਾਂ। ਤੇ ਹੁਣ ਉਹਨਾਂ ਦੇ ਨਾਲ ਨਾਲ ਮੂੰਹ, ਅੱਖਾਂ ਤੇ ਨੋਕ ਮੈਚਿੰਗ ਮੈਚਿੰਗ ਹਨਾ। ਇੱਕ ਇਹ ਕਬੂਤਰੀ ਆ, ਤੁਹਾਨੂੰ ਪਤਾ ਹੀ ਆ ਨਾ ਵੀ ਤੁਹਾਡੇ ਸਾਹਮਣੇ ਆ ਯਾਰ, ਕੋਈ ਐਂ ਦੱਸਣ ਦੀ ਲੋੜ ਨਹੀਂ ਭੈਣ ਚੋ ਵੀ ਕੋਈ ਚੰਗਾ ਕਿ ਮਾੜਾ ਹੈ, ਠੀਕ ਹੈ ਕਿ ਨਹੀਂ? ਐਂ ਆਪਾਂ ਬਸ ਉਹੀ ਪਤਾ ਲੱਗ ਹੀ ਜਾਂਦਾ ਵੇਖੇ ਤੋਂ ਹੀ ਵੀ ਕਿਹੜੀਆਂ ਚੀਜ਼ਾਂ ਹੈਗੀਆਂ ਉੱਡਣ ਵਾਲੀਆਂ ਕਿ ਹੈ ਨਹੀਂ ਇਹ। ਚਲੋ ਬ్రో ਹੁਣ ਚੱਲਦੇ ਆ ਘਰੇ, ਕੋਈ ਰੋਟੀ ਪਾਣੀ ਖਾਇਆ ਹੀ ਆਪਾਂ। ਤੇ ਇੱਕ ਮਿੰਟ ਯਾਰ, ਇਹਨੂੰ ਵੀ ਅੰਦਰ ਕਰ ਹੀ ਜਾਂ ਵਿਚਾਰੇ ਨੂੰ।
ਅਕਸਰ ਕੰਮ ਲੈਣਾ ਪੈਂਦੇ, ਤੂੰ ਵੀ ਧੁੱਪੇ ਖੜਾ। ਤੇ ਆਏ ਸੀਗੇ ਆਪਣੇ ਕੋਲੇ ਭਰਾ ਰਾਮਨਗਰ ਸੌਂਕੇ ਹਨਾ ਪਿੰਡ, ਜਿਹੜਾ ਝੋੜਾ ਵਾਲਾ ਮੁੰਡਾ ਆਉਂਦਾ ਹੁੰਦਾ ਹਨਾ, ਝੋੜਾ ਪਿੰਡ ਦੇ ਨਾਲ ਹੀ ਪਿੰਡ ਸੀਗਾ ਇਹ। ਤੇ ਕਬੂਤਰੀ ਦੀ ਵੀ ਮਾੜੀ ਮੋਟੀ ਆਪਾਂ ਡਿਟੇਲ ਪੁੱਛਦੇ ਆ ਜਿਹੜੀ ਆਪਾਂ ਉੱਥੇ ਛੱਡੀ ਸੀਗੀ ਪਹਿਲਾਂ ਘੰਡ ਕਾਂਤ ਵਾਲੀ ਝੋਰੜਾ ਹਨਾ, ਵੀ ਉੱਥੋਂ ਵਾਕਈ ਨਿਕਲੀ ਸੀ ਕਬੂਤਰੀ ਹਨਾ। ਪਹਿਲਾਂ ਤਾਂ ਮੈਨੂੰ ਸਾਡੇ ਬੰਦੇ ਯਕੀਨ ਨਹੀਂ ਹੁੰਦਾ, ਸਾਡੇ ਬੰਦੇ ਨਿਗਾਹ ਨਹੀਂ ਹੁੰਦੀ, ਸਹੀ ਗੱਲ ਆ ਹਨਾ, ਆਹ ਚੱਕਰ ਹੋਰ ਕੋਈ ਗੱਲ ਨਹੀਂ। ਨਹੀਂ ਮੰਨ ਕੇ ਤੁਹਾਡੇ ਪਿੰਡ ਵੀ ਸੀ ਕਬੂਤਰੀ ਉਹ?
ਹਾਂ ਬਈ, ਉਹ ਮਤਲਬ ਦੋ ਕੀ ਗੇੜੇ ਪਾਏ, ਉੱਚੀ ਸੀਗੀ ਤੇ ਲੰਘ ਗਈ ਸਿੱਧੀ ਗਾ।
ਉਹ
ਭੂੰਦੜ ਨਹੀਂ ਲੰਘ ਜਾਂਦੇ
ਹਾਂ, ਭੂੰਦੜ।
ਭੁੰਦੜ ਨੂੰ ਟੱਪ ਗਈ ਸੀਗੀ ਉਹ?
ਹਾਂ, ਭੂੰਦੜ ਨੂੰ ਟੱਪ ਗਈ ਸੀ।
ਤੇ ਉਹ ਲਗਭਗ ਵੀ ਕਿਸ ਕੁ ਟਾਈਮ ਆਈ ਸੀਗੀ ਉਹ?
ਉਹ ਸ਼ਾਮ ਜੀ ਦੇ।
ਸ਼ਾਮ ਜੀ ਦਾ ਟਾਈਮ ਹੀ ਸੀਗਾ, ਉੱਥੋਂ ਹਿੱਲੀ ਉਹ ਚਾਰ ਵਜੇ ਹਿੱਲੀ ਆ, ਚਾਰ ਸਾਢੇ ਚਾਰ।
ਹਾਂ, ਸ਼ਾਮ ਜੀ। ਹਾਂ, ਉਦੋਂ ਜੀ ਆ ਸਾਢੇ ਕੁ ਚਾਰ ਵਜੇ ਨੂੰ ਫਿਰਦੀ ਸੀ।
ਸਾਡੇ ਪਿੰਡ ਤਾਂ ਬਾਹਲੇ ਆਏ ਸੀਗੇ, ਵੀਹ ਵੀਹ ਕਬੂਤਰ ਇਕੱਠੇ।
ਠੀਕ ਆ, ਤੇ ਉਦੋਂ ਵੀ ਗਾਂਹ ਟੱਪ ਗਈ।
ਹਾਂ, ਸਾਡੇ ਘਰ ਪਿੰਡ ਤਾਂ ਘੱਟੋ ਘੱਟ ਪੰਦਰਾਂ ਕਬੂਤਰ ਆਏ ਸੀ ਬਈ।
ਠੀਕ, ਤੁਹਾਡਾ ਨਾਲ ਹੀ ਆ, ਫਿਰ ਵਿੱਚ ਹੀ ਰਹਿ ਜਾਂਦਾ।
ਹਾਂ।
ਤੇ ਕਬੂਤਰੀ ਉਹ ਮੰਨ ਕੇ ਚੱਲ ਵਧੀਆ ਚੰਗੀ ਭਲੀ ਫਿਰਦੀ ਸੀ, ਕੋਈ ਦਿੱਕਤ ਨਹੀਂ ਸੀ।
ਵਧੀਆ ਸਿਰਾ ਸੀ, ਜੇ ਖੜ ਜਾਂਦੀ ਤਾਂ ਆ ਜਾਣਾ ਸੀ ਸਿਰੇ।
ਚੱਲ ਖੜਦੇ ਨਹੀਂ, ਉਹੀ ਤਾਂ ਰੌਲਾ ਹੈ।
ਬਈ ਮੁੜ ਵੀ ਗਏ ਸਾਡੇ ਪਿੰਡੋਂ ਉਧਰ ਨੂੰ ਕਬੂਤਰ ਵਾਲੇ।
ਹਾਂ।
ਉਹ ਆਪਣੀ ਨਾ ਮੁੜਦਾ ਪਤਾ ਗਾਂਹ ਨੂੰ ਮੂੰਹ ਚੱਕ ਲੈਂਦਾ, ਬਾਹਲੇ ਕੱਬੇ ਆ ਭੈਣ ਨੇ। ਤੇ ਆਹ ਰੱਤਾ ਦੇਤਾ ਵੀ ਇਹਨਾਂ ਨੂੰ, ਜਿਹੜਾ ਸ਼ੁਭਦੀਪ ਕੇ ਛੱਡ ਕੇ ਗਏ ਸੀਗੇ ਆਪਣੇ ਕੋਲੇ, ਉਹੀ ਆਪਣੀ ਰੱਤੀ ਦਾ ਹਨਾ ਚਿੱਟੀਆਂ ਵਾਲਿਆਂ ਚੋਂ। ਤੇ ਇਹਨਾਂ ਨੇ ਸਪੈਸ਼ਲੀ ਫੋਨ ਕੀਤਾ ਬਾਂਗਾਂ ਨੇ, ਬਸ ਮਤਲਬ ਵੀ ਪਹਿਲੇ ਦੂਜੇ ਵਾਰੀ ਫੋਨ ਹੀ ਕੀਤਾ ਸੀ ਇਹਨਾਂ ਨੇ, ਕਹਿੰਦੇ ਵੀ ਸਾਨੂੰ ਕਬੂਤਰ ਚਾਹੀਦਾ ਯਾਰ ਹਨਾ। ਮੈਂ ਚੱਲ ਕੋਈ ਦਿੱਕਤ ਵਾਲੀ ਗੱਲ ਨਹੀਂ ਬਈ, ਲੈ ਜਾਓ ਕਬੂਤਰ ਦੀ ਕਿੱਡੀ ਕੁ ਵੱਡੀ ਗੱਲ ਹੈ। ਉਹ ਕਿਹਾ ਮੁੰਡਿਓ ਚਲੋ ਠੀਕ ਆ ਬਈ ਫਿਰ ਓਕੇ ਹਨਾ, ਕੋਈ ਚੱਕਰ ਨਹੀਂ, ਕਢਾ ਲਓ ਬੱਚੇ, ਗਾਂਹ ਤੁਹਾਡੀ ਕਿਸਮਤ ਆ ਨਾ।
ਹਾਂ ਬਈ।
ਹਾਂਜੀ ਮੇਰੇ ਵੀਰੋ, ਖੇਤ ਆਏ ਸੀ ਕਿ ਕਿਆਰੇ ਬਦਲਣ, ਤੇ ਆ ਕੇ ਦੇਖਿਆ ਭਾਈ ਲਾਈਟ ਹੀ ਹੈ ਨੀ ਗੀ। ਜਿਹੜਾ 'ਚ ਪਹਿਲਾਂ ਛੱਡ ਗਏ ਸੀ ਕਿੱਲੇ 'ਚ ਪਈ ਜਾਂਦਾ ਸੀਗਾ, ਤੇ ਇਹ ਵੀ ਨਹੀਂ ਹਜੇ ਲੱਗਿਆ ਸਵਾਰ ਕੇ। ਫਿਰ ਉਦੋਂ ਬਾਅਦ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੰਜਾ ਡਾਇਆ ਪਿਆ ਸੀ ਇੱਥੇ ਤੇ ਐਨ ਵਧੀਆ ਮਾਹੌਲ ਬਣਿਆ ਪਿਆ ਤੇ ਬੜਾ ਪੀਸਫੁਲ ਜਿਹਾ ਮਾਹੌਲ ਆ ਨਾ, ਸਕੂਨ ਜਿਹਾ ਆਈ ਜਾਂਦਾ ਇੱਥੇ ਪਏ ਨੂੰ। ਮੈਂ ਚੱਲ ਕੋਈ ਅੱਧਾ ਘੰਟਾ ਪੈ ਜਾਈਏ ਤੇ ਰੈਸਟ ਕਰ ਲਈਏ। ਵੈਸੇ ਰੈਸਟ ਨੂੰ ਆਪਾਂ ਤੜਕੇ ਦਾ ਕੰਮ ਤਾਂ ਨਹੀਂ ਕੀਤਾ ਕੋਈ, ਪਰ ਫਿਰ ਵੀ ਇੱਕ ਵਧੀਆ ਨਾ ਫੀਲ ਜੀ ਆ ਰਹੀ ਸੀਗੀ ਇੱਥੇ ਤਾਂ ਕਰਕੇ। ਤੇ ਬਾਕੀ ਜਿਹੜੇ ਉਹ ਭਰਾ ਆਏ ਸੀਗੇ ਉਹ ਸੀਗੇ ਰਾਮਨਗਰ ਸੌਂਕੇ ਤੋਂ ਹਨਾ, ਸੌਂਕੇ ਮੇਰੇ ਹਿਸਾਬ ਨਾਲ ਸਹੀ ਹੈ ਗੱਲ ਤਾਂ ਪਤਾ ਨਹੀਂ, ਆਪੇ ਦੇਖ ਲਿਓ। ਤੇ ਉਹ ਜਦੋਂ ਆਪਾਂ ਝੋਲਣਾ ਪਹਿਲੀ ਬਾਜੀ ਛੱਡੀ ਆ ਘੰਡ ਕਾਂਤਲੇ ਆਪਣੀ ਚਿੱਟੀਆਂ ਵਾਲੀ, ਇਹ ਉਹ ਕਬੂਤਰੀ ਦੀ ਗੱਲ ਕਰੀ ਜਾਂਦੀ ਸੀ। ਮੈਨੂੰ ਇਹਨਾਂ ਨੇ ਮੈਨੂੰ ਆਪ ਦੱਸਿਆ, ਕਹਿੰਦੇ ਵੀ ਤੇਰੇ ਵਾਲੀ ਕਬੂਤਰੀ ਸਾਡੇ ਪਿੰਡ ਵੀ ਆਈ ਸੀਗੀ, ਮਤਲਬ ਉਹਨਾਂ ਦੇ ਪਿੰਡ ਤੋਂ ਨਾਲ ਇੱਧਰ ਨੂੰ ਇਹਨਾਂ ਦਾ ਪਿੰਡ ਹੀ ਹੈ, ਉੱਥੋਂ ਹੋ ਕੇ ਫਿਰ ਗਾਂਹ ਭੂੰਦੜ ਨੂੰ ਜਾਂਦੇ ਆ, ਭੂੰਦੜ ਤੋਂ ਗਾਂਹ ਨੂੰ ਨਿਕਲ ਜਾਂਦੇ ਗਿਲਜੇ ਗੁਲਜੇ ਵਾਲੇ ਕੰਨ ਨੂੰ ਕਬੂਤਰ। ਕਹਿੰਦਾ ਆਪਣੇ ਲਈ ਜਮਾ ਲਾਸਟ ਟਾਈਮ 'ਚ ਆਈ ਸੀ, ਪੂਰੀ ਚੰਗੀ ਭਲੀ ਆਈ ਸੀ। ਉਹ ਉਹ ਤਾਂ ਤੁਹਾਨੂੰ ਦੱਸਿਆ ਨਾ, ਹਨੇਰੀ ਆਈ ਉਦੋਂ ਹਿੱਲ ਗਈ ਆਪਣੀ ਕਬੂਤਰੀ, ਐਂਡ ਤੇ ਹਨੇਰੀ ਆ ਗਈ ਸੀਗੀ ਉੱਧਰ। ਤੇ ਕਹਿੰਦਾ ਵੀ ਪੂਰੀ ਚੰਗੀ ਭਲੀ ਫਿਰਦੀ ਸੀ ਤੇ ਬਸ ਦੋ ਚਾਰ ਗੇੜੀ ਪਾਏ ਆਪਣੇ ਪਿੰਡ ਵੀ, ਕਹਿੰਦਾ ਤੇ ਸਿੱਧੀ ਭੂੰਦੜ ਨੂੰ ਗਈ ਸ਼ਾਇਦ, ਮੈਨੂੰ ਲੱਗਦਾ ਭੂੰਦੜ ਨੂੰ ਪਤਾ ਨਹੀਂ ਕਹਿੰਦਾ ਕਿੱਧਰ ਕੁੱਧਰ ਟੱਪੀ ਹੋਣੀ ਆ। ਚਲੋ ਕੋਈ ਨਾ, ਚੱਲ ਭਾਈ ਇਹਨਾਂ ਨਾਲ ਪਤਾ ਤਾਂ ਲੱਗਦਾ ਹਨਾ ਵੀ ਕਿੱਧਰ ਗਈ, ਕੀ ਬਣਦਾ ਜਾਨਵਰਾਂ ਦਾ। ਚਲੋ ਬ్రో, ਬਾਦਲ ਆਏ ਸੀਗੇ ਥੋੜਾ ਜਿਹਾ ਸਮਾਨ ਲੈਣ, ਸਮਾਨ ਫੜ ਲਿਆ ਤੇ ਚੱਲਦੇ ਘਰ ਨੂੰ ਬਸ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਿਓ ਬਈ ਦਾਣੇ। ਪਹਿਲੇ ਨੰਬਰ ਤੇ ਆਪਣੇ ਕਬੂਤਰ, ਆਇਓ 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 ਪੁੱਤ। ਤੇ ਦੂਜੇ ਨੰਬਰ ਤੇ ਆ ਗਈਆਂ ਬਈ ਆਪਣੀਆਂ ਖੰਡਾਂ, ਆਇਓ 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 ਪੁੱਤ।
ਹਾਂਜੀ ਮੇਰੇ ਵੀਰੋ, ਤੇ ਵਾਟਰ ਵੀ ਪਾਤਾ ਵੀ ਦੋਵੇਂ ਖੁੱਡਿਆਂ 'ਚ, ਕਬੂਤਰਾਂ ਵਾਲੇ ਪਾਸੇ ਵੀ, ਕਬੂਤਰਾਂ ਵਾਲੇ ਪਾਸੇ ਵੀ। ਦਾਣਾ ਪਾਣੀ ਕਲੀਅਰ ਆ, ਲਾ ਦਈਏ ਲੋਕ ਵੀ ਇਹਨਾਂ ਨੂੰ। ਲਓ ਬ్రో, ਤੇ ਇੱਧਰ ਆਪਣੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਤੇ ਉਹਦੀ ਨਾਲ ਦੀ ਨਾਲ ਇਹਨਾਂ ਨੂੰ ਵਾਟਰ ਵੀ ਪਾਤਾ ਬਈ। ਇੱਕ ਮਿੰਟ ਢੱਕ ਦਈਏ। ਦਾਣਿਆਂ ਦਾ ਵੀ ਕੰਮ ਕਲੀਅਰ ਆ ਬਈ, ਇੱਧਰ ਵੀ ਇੱਧਰ ਵੀ ਦਾਣਾ ਪਾਣੀ ਹੋ ਗਿਆ, ਲਾ ਦੇ ਇਹਨੂੰ ਵੀ ਲੋਕ। ਲਓ ਜੀ, ਤੇ ਨਾਲ ਦੀ ਨਾਲ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬਈ ਦਾਣੇ। ਦਾਣੇ ਦਾ ਵੈਸੇ ਬਹੁਤ ਚਲ ਭਾਰੀ ਦਿੰਦਾ ਯਾਰ, ਆਪੇ ਖਾਈ ਜਾਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਵਾਟਰ ਵੀ ਪਾ ਦਿਆਂ ਮੈਂ ਨਾਲ ਦੀ ਨਾਲ। ਹਾਂਜੀ ਮੇਰੇ ਵੀਰੋ, ਕਰ ਲਿਆ ਜੀ ਟਾਈਮ ਨਾਲ ਨਹਾਈ ਧੋਈ, ਠੀਕ ਹੈ। ਤੇ ਦਾਣਾ ਪਾਣੀ ਜੀ ਸਾਰੇ ਕਬੂਤਰਾਂ ਦਾ ਓਕੇ, ਰਿਪੋਰਟਾਂ ਕਰਤੀਆਂ ਟਾਈਮ ਨਾਲ ਹੀ ਆਪਾਂ। ਤੇ ਬਸ ਕੋਈ ਗੱਲ ਨਹੀਂ, ਕਿਦੋਂ ਬਾਅਦ ਕਰਦੇ ਆਂ ਵਲੌਗ ਦੀ ਐਂਡਿੰਗ। ਕੰਮ ਧੰਦਾ ਆਪਾਂ ਨੂੰ ਖਾਸ ਕੋਈ ਨਹੀਂ ਹਨਾ ਐਡਾ। ਹਾਂਜੀ ਮੇਰੇ ਵੀਰੋ, ਤੇ ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਚੱਕਰ ਕੀ ਆ, ਸੌਂ ਗਿਆ ਸੀ ਹਨਾ, ਤਾਂ ਕਰਕੇ ਪਿੱਛੇ ਗੀਤ ਵੀ ਚੱਲ ਰਿਹਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਓਕੇ ਆ ਬਾਈ, ਬਸ ਨਾ ਅੱਜ ਕੋਈ ਤੁਹਾਨੂੰ ਪਤਾ ਜੇ ਕੋਈ ਐਡਾ ਖਾਸ ਕੰਮ ਨਹੀਂ ਕੀਤਾ ਹੈਗਾ। ਬਸ ਇੱਕ ਤਾਂ ਉਹ ਜਿਹੜਾ ਮਤਲਬ ਅੱਜ ਹੀ ਗਿਆ ਨਾ ਮੁੰਡਾ ਜਿਹੜਾ ਆਇਆ ਸੀਗਾ ਹੁਣ, ਉਹ ਦੂਰੋਂ ਵਾਹਵਾ ਦੂਰੋਂ, ਪਤਾ ਨਹੀਂ ਕਿੱਥੋਂ ਹਨਾ। ਤੇ ਇੱਕ ਤਾਂ ਜਦੋਂ ਸੌਂ ਕੇ ਉੱਠ ਖੜਦਾ ਐਂ ਲੱਗਦਾ ਕਿ ਨਹੀਂ ਪਿਛਲੇ ਦਿਨ ਦੀ ਗੱਲ ਹੁੰਦੀ ਹੈਗੀ। ਤੇ ਇੱਧਰ ਇਹਨਾਂ ਨੂੰ ਦਾਣਾ ਪਾਣੀ ਪਾ ਤਾ, ਤੁਹਾਨੂੰ ਪਤਾ ਸਾਰੇ ਕਬੂਤਰਾਂ ਨੂੰ ਓਕੇ ਰਿਪੋਰਟਾਂ ਨੇ। ਤੇ ਕੰਮ ਆਪਾਂ ਵੀ ਅੱਜ ਕੋਈ ਵੀ ਨਹੀਂ ਛੇੜਿਆ ਹਨਾ, ਮੇਬੀ ਕੱਲ ਨੂੰ ਵੀ ਨਾ ਛੇੜ ਗਏ। ਪਰਸੋਂ ਆਪਾਂ ਬਸ ਸਾਰੇ ਹੀ ਗਾਰੰਟੀ ਆਪਣੀ, ਪਰਸੋਂ ਨਾ ਇੱਥੋਂ ਆਏ ਗਾਂਧੀ ਦੇ ਸਿਰ ਵਰਗਾ ਕੱਢ ਦਿਆਂਗੇ ਰਲਾ ਆਪਾਂ ਜਮਾਂ, ਠੀਕ ਹੈ। ਵਾਅਦਾ ਆਪਣਾ ਤੁਹਾਡੇ ਨਾਲ, ਪ੍ਰੋਮਿਸ ਹੈ ਤੇ ਪਿੰਕੀ ਪ੍ਰੋਮਿਸ। ਤੇ ਬਾਕੀ ਓਕੇ ਰਿਪੋਰਟਾਂ, ਬਸ ਕੱਲ ਨੂੰ ਮਿਲਦੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਸੌਂ ਜਾਓ ਸਾਰੇ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ। ਸੌਰੀ ਸੌਰੀ ਮੇਰੇ ਵੀਰੋ, ਵੈਸੇ ਤਾਂ ਵਲੌਗ ਦੀ ਐਂਡਿੰਗ ਕਰਤੀ ਸੀ ਭਾਈ, ਪਰ ਫਿਰ ਵੀ ਮੈਨੂੰ ਪਿਆਸ ਲੱਗੀ ਤੇ ਮੈਂ ਤਿੰਨ ਰੰਗ ਚੱਕ ਲਿਆਂਦੇ ਹਨਾ। ਤਿੰਨ ਰੰਗ ਨਹੀਂ ਲੱਭਣੇ ਬੀਬਾ, ਫਰੂਟੀ, ਸਟਿੰਗ ਤੇ ਮਾਊਂਟਨ ਡਿਊ ਡਰਕੀ ਮਾਂ ਕੀ ਸਾਂਝਾ ਕਰਵਾਉਣਾ, ਤਾਂ ਹੀ ਪੀਣਾ ਹੁੰਦਾ, ਮੁੜ ਕੇ ਡਰ ਡਰ ਨੂੰ ਲੱਗਦਾ ਉਹਨੂੰ ਪੀ ਕੇ ਜਿਵੇਂ। ਤੇ ਸੱਚ ਹਾਂ ਯਾਰ, ਆਪਣਾ ਬਲਜੀਤ ਨਾਲ ਥੋੜਾ ਜਿਹਾ ਸੀਨ ਗਲਤ ਚੱਲ ਰਿਹਾ ਹਨਾ, ਉਹ ਵੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਉਹਨੂੰ ਵਿਚਾਰਾ ਮੈਂ ਔਖਾ ਹੁੰਦਾ ਫਿਰਦਾ। ਇੱਕ ਮਿੰਟ ਪਹਿਲਾਂ ਮੈਂ ਬਾਹ ਕਰਾਂ ਮੈਂ ਪਾ। ਓਕੇ ਆ ਬਾਈ, ਸੌਂ ਜਾਓ, ਕੋਈ ਗੱਲ ਨਹੀਂ। ਜਦੋਂ ਉਹ ਆਇਆ ਹਨਾ, ਫੇਰ ਤੁਹਾਨੂੰ ਸਾਰੀ ਗੱਲ ਬਸ ਬਾਅਦ ਦੱਸਾਂਗੇ ਵੀ ਕੀ ਸੀਨ ਹੈਗਾ।